ਗੁਰਦਾਸਪੁਰ ਦੇ ਪਿੰਡ ਡੇਅਰੀਵਾਲ ਕਿਰਨ, ਤੁਸੀਂ ਦੱਸਦੇ ਡੇਅਰੀਵਾਲ ਕਿਰਨ ਉਹੀ ਪਿੰਡ ਆ ਜਿਹੜਾ ਪਿੱਛੇ ਸ- ਸਾਹਮਣੇ ਆਇਆ ਸੀ, ਜਿਹੜੇ ਕੁਝ ਨੌਜਵਾਨ ਜਿਹੜੇ ਇੱਥੇ ਘੁੰਮਣ ਵਾਸਤੇ russia ਗਏ ਤੇ ਉਹਨਾਂ ਨੂੰ ਜਬਰੀ ਭਰਤੀ ਕਰਕੇ ਫੌਜ 'ਚ ਲੜਨ ਵਾਸਤੇ ਭੇਜਤਾ ਗਿਆ ਸੀ। ਹੁਣ ਜਦੋਂ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਇੱਕ ਬਿਆਨ ਆਇਆ ਕਿ russia ਦੇ ਜਿਹੜੇ ਪ੍ਰਧਾਨ ਮੰਤਰੀ ਪੁਤਿਨ ਜੀ ਨਾਲ ਗੱਲਬਾਤ ਹੋਈ ਆ ਕਿ ਉਹ ਬੱਚੇ ਵਾਪਸ ਭੇਜਾਂਗੇ। ਅਸੀਂ ਇਸ ਟਾਈਮ ਮੌਜੂਦ ਆ ਗਗਨਦੀਪ ਸਿੰਘ, ਜਿਹੜੇ ਬੇਟੇ ਦੀ ਪਹਿਲਾਂ ਉਹਨਾਂ ਦੀ ਵੀਡੀਓ ਆ ਕੇ ਉਹਨਾਂ ਨੇ ਹੈਲਪ ਵੀ ਮੰਗੀ ਸੀ ਸਰਕਾਰ ਕੋਲ, ਉਹਨਾਂ ਦੇ ਪਰਿਵਾਰ ਨਾਲ ਮੌਜੂਦ, ਉਹਨਾਂ ਦੇ ਪਿਤਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਬਲਵਿੰਦਰ ਸਿੰਘ ਜੀ ਨਾਲ। ਬਲਵਿੰਦਰ ਸਿੰਘ ਜੀ, ਤੁਹਾਨੂੰ ਕਿਵੇਂ ਪਤਾ ਲੱਗਾ ਤੁਹਾਡਾ ਬੇਟਾ ਉੱਥੇ ਕਿਵੇਂ ਫਸਿਆ ਸੀ ਤੇ ਹੁਣ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਸ- ਤੁਹਾਡੇ ਬੇਟੇ ਦੀ ਵਾ- ਵਾਪਸੀ ਹੋ ਰਹੀ ਆ?
ਸਾਡਾ ਬੱਚਾ ਜੀ ਟੂਰਿਸਟ ਵੀਜ਼ੇ ਤੇ russia ਗਿਆ ਸੀ। ਉੱਥੇ ਜਾ ਕੇ ਹੋਟਲ ਦੇ ਵਿੱਚ ਰਹੇ, ਹੋਰ ਸੂਬਿਆਂ ਦੇ ਮੁੰਡੇ ਵੀ ਮਿਲੇ, ਹਰਿਆਣੇ ਦੇ, ਪੰਜਾਬ ਦੇ। ਤੇ ਉੱਥੇ ਫਿਰ ਘੁੰਮਣ ਵਾਸਤੇ ਕਿਤੇ ਗਏ ਨੇ, ਟੈਕਸੀ ਕੀਤੀ ਸੀ, ਕੋਈ ਲੈ ਗਿਆ ਇਹਨਾਂ ਨੂੰ ਉੱਧਰ ਘੁੰਮਣ ਵਾਸਤੇ। ਉਹ ਟੈਕਸੀ ਵਾਲੇ ਨੇ ਕੋਈ ਧੋਖਾ ਕੀਤਾ, ਜਿੰਨਾ ਕਿਰਾਇਆ ਕੀਤਾ ਰਸਤੇ ਵਿੱਚ ਹੋਰ ਕਿਰਾਇਆ ਮੰਗਣ ਲੱਗਾ। ਇਹਨਾਂ ਦੇ ਕੋਲ ਪੈਸਾ ਉਸ ਵੇਲੇ ਨਹੀਂ ਸੀ ਤੇ ਉਹਨੇ ਹਾਈਵੇ ਤੇ ਉਤਾਰ ਦਿੱਤਾ ਇਹਨਾਂ ਨੂੰ। ਉੱਥੇ ਉਧਰ ਦੀ ਪੁਲਿਸ ਨੇ ਫੜ ਲਿਆ ਤੇ ਪੁਲਿਸ ਨੇ ਫੜ ਕੇ ਆਰਮੀ ਦੇ ਹਵਾਲੇ ਕਰ ਦਿੱਤਾ। ਆਰਮੀ ਨੇ ਡਰਾਇਆ ਧਮਕਾਇਆ ਇਹਨਾਂ ਨੂੰ ਤੇ ਇਹਨਾਂ ਨੂੰ ਕਿਹਾ ਕਿ ਦਸ ਸਾਲ ਦੀ ਕੈਦ ਹੋ ਜਾਏਗੀ, ਨਹੀਂ ਤੇ ਇੱਕ ਸਾਲ ਵਾਸਤੇ ਆਰਮੀ ਜੁਆਇਨ ਕਰ ਲਓ। ਬੱਚੇ ਬਹੁਤ ਘਬਰਾ ਗਏ ਤੇ ਜਿਹੜੇ ਫਾਰਮ ਤੇ ਉਹਨਾਂ ਨੇ ਸਾਈਨ ਕਰਵਾਏ ਹਨ, ਉਹ ਫਾਰਮ ਵੀ ਉਧਰ ਦੀ ਭਾਸ਼ਾ ਸੀ, ਇਹਨਾਂ ਨੂੰ ਕੋਈ ਉਹ ਪੜ੍ਹਨਾ ਨਹੀਂ ਸੀ ਆਉਂਦਾ, ਇਹਨਾਂ ਨੇ ਸਾਈਨ ਕਰ ਦਿੱਤੇ। ਫਿਰ ਬੱਚਿਆਂ ਨੇ ਕਿਹਾ ਵੀ ਸਾਨੂੰ ਕਿਤੇ ਅੱਗੇ ਯੁੱਧ ਵਿੱਚ ਨਹੀਂ ਭੇਜੋ ਭੇਜੋਗੇ? ਉਹਨਾਂ ਨੇ ਕਿਹਾ ਬਿਲਕੁਲ ਨਹੀਂ, ਤੁਹਾਨੂੰ ਹੈਲਪਰ ਦੀ ਜੌਬ ਦਿੱਤੀ ਜਾਵੇਗੀ ਜਾਂ ਕੋਈ ਸਿਕਿਉਰਿਟੀ ਦੀ ਜੌਬ ਦਿੱਤੀ ਜਾਵੇਗੀ। ਪਰ ਇਸ ਦੇ ਉਲਟ ਹੋਇਆ, ਬੱਚਿਆਂ ਨੂੰ ਸਿੱਧਾ ਜਾ ਕੇ ਕੈਂਪ ਵਿੱਚ ਲੈ ਗਏ ਤੇ ਜਾ ਕੇ ਰਾਈਫਲ ਦੀ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ, ਕਿਉਂਕਿ ਬੱਚਿਆਂ ਨੇ ਕਦੀ ਰਾਈਫਲ ਪਕੜੀ ਨਹੀਂ। ਗਿਆਰਾਂ ਦਿਨ ਦੀ ਟ੍ਰੇਨਿੰਗ ਤੋਂ ਬਾਅਦ ਸਿੱਧਾ ਉਹਨਾਂ ਨੂੰ ਯੂਕਰੇਨ ਜਾ ਕੇ ਯੁੱਧ ਯੁੱਧ 'ਚ ਲੈ ਗਏ, ਜਿੱਥੇ ਕਬਜ਼ੇ ਕੀਤੇ ਨੇ। ਇੱਕ ਹਫ਼ਤਾ ਫਿਰ ਬਿਲਕੁਲ ਫਰੰਟ ਲਾਈਨ ਤੇ ਲਾਈਨ ਤੇ ਵੀ ਰਹੇ, ਜਿੱਥੇ ਗੋਲਾਬਾਰੀ ਮਿਜ਼ਾਈਲਾਂ ਚੱਲ ਰਹੀਆਂ ਸਨ। ਇੱਕ ਹਫ਼ਤਾ ਫਰੰਟ ਲਾਈਨ ਤੇ ਵੀ ਰਹੇ, ਬੰਕਰ ਦੇ ਵਿੱਚ ਹੀ ਰਹਿਣਾ, ਉੱਥੇ ਹੀ ਸੌਣਾ ਤੇ ਬੱਚੇ ਬਹੁਤ ਘਬਰਾ ਗਏ। ਫਿਰ ਇੱਕ ਅਫਸਰ ਆਇਆ ਡਾਕਟਰ, ਉਸਨੇ ਕੁਛ ਹਾਲ ਚਾਲ ਪੁੱਛਿਆ ਵੀ ਕੁਝ ਖਾਣਾ ਵਗੈਰਾ ਖਾਧਾ ਹੈ? ਬੱਚਿਆਂ ਨੇ ਬਿਲਕੁਲ ਕਿਹਾ ਵੀ ਅਸੀਂ ਤਿੰਨ ਦਿਨ ਹੋ ਗਏ ਕੁਛ ਨਹੀਂ ਖਾਧਾ। ਉਹ ਕਹਿੰਦੇ ਕਿਉਂ ਨਹੀਂ ਖਾਧਾ? ਕਹਿੰਦੇ ਇੱਕ ਤੇ ਪਹਿਲੀ ਗੱਲ ਸਾਨੂੰ ਭੁੱਖ ਹੀ ਨਹੀਂ ਲੱਗਦੀ, ਡਰ ਦੇ ਨਾਲ ਘਬਰਾ ਗਏ ਆ। ਦੂਸਰਾ ਤੁਹਾਡਾ ਖਾਣਾ ਸਾਡੇ ਕੋਲ ਨਹੀਂ ਖਾਧਾ ਜਾਂਦਾ, ਮੀਟ ਚਾਵਲ ਜੋ ਵੀ ਪਤਾ ਨਹੀਂ ਕਾਹਦਾ ਮੀਟ ਆ, ਤੇ ਬਹੁਤ ਘਬਰਾ ਗਏ ਬੱਚੇ। ਫਿਰ ਉਹ ਡਾਕਟਰ ਨੇ ਮਦਦ ਕੀਤੀ, ਇੱਕ ਬੱਚੇ ਨੂੰ ਪੀਲੀਆ ਵੀ ਹੋ ਗਿਆ ਸੀ, ਫਿਰ ਉਹਨੇ ਮਦਦ ਕੀਤੀ, ਉੱਪਰ ਅਫਸਰਾਂ ਨਾਲ ਗੱਲ ਕੀਤੀ ਤੇ ਫਿਰ ਫਰੰਟ ਲਾਈਨ ਤੋਂ ਥੋੜ੍ਹਾ ਜਿਹਾ ਪਿੱਛੇ ਇਹਨਾਂ ਨੂੰ ਕੀਤਾ। ਤੇ ਅਜੇ ਵੀ ਬਹੁਤ ਡਰ ਹੈ, ਕਿਸੇ ਵੇਲੇ ਵੀ ਫਰੰਟ ਲਾਈਨ ਤੇ ਖੜ ਸਕਦੇ ਨੇ, ਜਿੱਥੇ ਰਹਿ ਰਹੇ ਨੇ ਉੱਥੇ ਵੀ ਪਤਾ ਨਹੀਂ ਕਿਸੇ ਵੇਲੇ ਕੋਈ ਡਰੋਨ ਹਮਲਾ ਕਰ ਦਿੰਦਾ, ਕੁਛ ਹੋ ਸਕਦਾ। ਬੱਚੇ ਬਹੁਤ।
ਤੁਹਾਡੀ ਤੁਹਾਡੀ ਅਕਸਰ ਬੱਚੇ ਨਾਲ ਗੱਲਬਾਤ ਹੁੰਦੀ ਰਹੀ, ਤੁਹਾਨੂੰ ਦੱਸਦਾ ਉੱਥੋਂ ਦੀਆਂ ਮੁਸ਼ਕਲਾਂ?
ਹਾਂਜੀ ਹਾਂਜੀ, ਉਹ ਸਾਨੂੰ ਮੁਸ਼ਕਲਾਂ ਦੱਸਦਾ ਉੱਥੋਂ ਦੀਆਂ।
ਤੇ ਕੁਛ ਵਿਚਾਰਾ ਦੱਸਦਾ ਵੀ ਨਹੀਂ, ਉਹਨੂੰ ਪਤਾ ਮੇਰੇ ਮੰਮੀ ਡੈਡੀ ਡਿਪਰੈਸ਼ਨ 'ਚ ਨੇ, ਕੁਛ ਦਬਾ ਕੇ ਵੀ ਰੱਖਦਾ ਗੱਲਾਂ, ਕਿਸੇ ਵੇਲੇ ਦੱਸ ਦਿੰਦਾ ਵਾ ਕਿ ਬਹੁਤ ਖਤਰਾ ਹੈ ਕਿ ਕਿਸੇ,
ਹੁਣ ਤਾਂ ਹੁਣ ਤੁਹਾਨੂੰ ਇਹ ਯੂਕਰੇਨ ਦੇ ਜਿਹੜੇ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਦੇ ਬਿਆਨ ਤੁਹਾਨੂੰ ਕਿਵੇਂ ਪਤਾ ਲੱਗਾ ਤੁਹਾਡੇ ਬੇਟੇ ਦੀ ਵਾਪਸੀ ਹੋ ਰਹੀ ਆ ਤੇ ਕਿੱਦਾਂ ਲਹਿਰ ਪਾਈ ਹੈ ਜੀ ਪਰਿਵਾਰ 'ਚ?
ਕਿਉਂਕਿ ਮੈਂ ਤਾਂ ਪਹਿਲਾਂ ਵੀ ਖਬਰਾਂ ਦੇਖਦਾ ਰਹਿੰਦਾ ਹੁੰਦਾ ਸੀ, ਮੇਰੀ ਆਦਤ ਸੀ, ਤੇ ਹੁਣ ਤੇ ਜਦੋਂ ਦਾ ਬੇਟਾ ਗਿਆ ਫਿਰ ਮੈਂ ਚੈਨਲ ਖਬਰਾਂ ਵਾਲੇ ਦੇਖਦਾ ਹੀ ਰਹਿੰਦਾ। ਤੇ ਦੋ ਚਾਰ ਦਿਨ ਤੋਂ ਪਤਾ ਲੱਗ ਰਿਹਾ ਸੀ ਕਿ ਪ੍ਰਧਾਨ ਮੰਤਰੀ russia ਜਾ ਰਹੇ ਨੇ, ਤੇ ਹੁਣ ਜਦ ਚਲੇ ਗਏ ਉਹ ਵੀ ਟੀਵੀ ਤੇ ਆ ਰਿਹਾ ਕਿ ਉਧਰ ਦੇ ਪ੍ਰਧਾਨ ਮੰਤਰੀ ਪੁਤਿਨ ਦੇ ਨਾਲ ਮੁਲਾਕਾਤ ਹੋਈ ਹੈ। ਬਾਕੀ ਚੈਨਲ ਵਾਲੇ ਦੇ ਵੀ ਫੋਨ ਆ ਰਹੇ ਨੇ, ਉਹ ਵੀ ਦੱਸ ਰਹੇ ਨੇ। ਤੇ ਪਤਾ ਲੱਗਾ ਕਿ ਪ੍ਰਧਾਨ ਮੰਤਰੀ ਨੇ ਮੁੱਦਾ ਉਠਾਇਆ ਭਾਰਤੀ ਨੌਜਵਾਨਾਂ ਦਾ ਕਿ ਇਹਨਾਂ ਨੂੰ ਰਿਹਾ ਕੀਤਾ ਜਾਵੇ, ਵਾਪਸ ਲਿਆਂਦਾ ਜਾਏ, ਤੇ ਅੱਗੇ ਤੋਂ ਕੋਈ ਵੀ ਕਿਸੇ ਵੀ ਭਾਰਤੀ ਦੇ ਨਾਲ ਇੱਦਾਂ ਨਹੀਂ ਕਰਨਾ। ਜੇ ਕੋਈ ਕਿਸੇ ਗਲਤੀ ਨਾਲ ਕਿਸੇ ਤਰ੍ਹਾਂ ਜੋ ਆਪਣੇ ਟੂਰਿਸਟ ਤੇ russia ਆਉਂਦਾ ਤੇ ਕੋਈ ਵੀ ਐਸਾ ਕੰਮ ਨਹੀਂ ਕਰਨਾ ਕਿ ਬੱਚਿਆਂ ਨੂੰ, ਹਮਾਰੇ ਬੱਚਿਆਂ ਨੂੰ ਯੁੱਧ ਵਿੱਚ ਨਹੀਂ ਭੇਜਣਾ, ਇਹ ਪ੍ਰਧਾਨ ਮੰਤਰੀ ਨੇ ਕਿਹਾ। ਤੇ ਹੁਣ ਬੜੀ ਖੁਸ਼ੀ ਦੀ ਲਹਿਰ ਆ ਮਨ ਵਿੱਚ, ਉਮੀਦ ਬੱਝੀ ਆ ਕਿ ਹੁਣ ਪ੍ਰਧਾਨ ਮੰਤਰੀ ਸਾਡੇ ਬੱਚਿਆਂ ਨੂੰ ਵਾਪਸ ਲੈ ਕੇ ਆਉਣਗੇ, ਕਿਉਂਕਿ ਉਹਨਾਂ ਨੇ ਮੁੱਦਾ ਉਠਾਇਆ ਹੈ। ਇਸ ਕਰਕੇ ਬੜੀ ਖੁਸ਼ੀ ਹੈ ਮਨ ਨੂੰ ਕਿ ਸਾਡੇ ਬੱਚੇ ਘਰ ਵਾਪਸ ਆ ਜਾਣਗੇ।
ਇਹ ਸਮੇਂ ਗਗਨਦੀਪ ਸਿੰਘ ਦੇ ਪਿਤਾ ਜੀ ਸਰਦਾਰ ਬਲਵਿੰਦਰ ਸਿੰਘ, ਜਿਨ੍ਹਾਂ ਦਾ ਕਹਿਣਾ ਜੀ ਸਰਦਾਰ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਜਿਹੜਾ ਬਿਆਨ ਆਇਆ ਕਿ ਸਾਡੇ ਬੱਚਿਆਂ ਦੀ ਵਾਪਸੀ ਹੋ ਸਕੀ, ਇਸ ਕਰਕੇ ਇਹਨਾਂ ਨੂੰ ਇੱਕ ਉਮੀਦ ਬੱਝੀ ਹੈ ਵੀ ਸਾਡਾ ਜਿਹੜਾ ਬੇਟਾ ਜਲਦ ਘਰ ਵਾਪਸ ਆਏਗਾ, ਕਿਉਂਕਿ ਪਰਿਵਾਰ ਇਸ ਸਦਮੇ 'ਚ ਹੀ ਉਹਨਾਂ ਦੀ ਜਿਹੜੀ ਬਲਵਿੰਦਰ ਸਿੰਘ ਉਹਨਾਂ ਦੀ ਮਦਰ ਜਿਹੜੀ ਵਾਈਫ ਸੀਗਾ ਔਰ ਹੁਣ ਬਲਵਿੰਦਰ ਸਿੰਘ ਹੋਰੀ ਆਪ ਖੁਦ ਡਿਪਰੈਸ਼ਨ ਚਲੇ ਗਏ ਔਰ ਬੱਚੇ ਦੀ ਆਉਣ ਦੀ ਖੁਸ਼ੀ ਵਿੱਚ ਇਹਨਾਂ ਨੇ ਥੋੜ੍ਹਾ ਜਿਹਾ ਉਮੀਦ ਦੀ ਕਿਰਨ ਆਈ ਹੈ ਉਹਨਾਂ ਦੇ ਬੱਚੇ ਜਲਦ ਘਰ ਵਾਪਸ ਆਉਣਗੇ। Punjab Tak ਲਈ ਪਿੰਡ ਡੇਰੀਵਾਲ ਤੋਂ ਬਿਸ਼ੰਬਰ ਬਿੱਟੂ।